ਕੱਲ੍ਹ ਜਿਹੜਾ ਸ਼ਬਦ ਲਿਆ ਸੀ ਕਬੀਰ ਜੀ ਦਾ, ਉਹ ਕੇਵਲ ਰਹਾਉ ਦੀ ਪੰਕਤੀ ਤੱਕ ਹੀ ਸਮਝੋ ਵਿਚਾਰ ਹੋਈ ਸੀ ਉਹਦੀ। ਗਾਹਾਂ ਵੀ ਐਵੇਂ ਟੂਕ ਮਾਤਰ ਥੋੜ੍ਹੀ ਜਿਹੀ ਵਿਚਾਰ ਹੋਈ ਹੈ ਉਹ, ਪਰ ਫਿਰ ਵਿਚਾਰਦੇ ਹਾਂ ਹੋਰ ਉਹਨੂੰ ਵਿਸਥਾਰ ਨਾਲ ਜ਼ਿਆਦਾ ਸਮਝ ਆਵੇ ਵੀ ਕੀ ਅਸਲ ਦੇ ਵਿੱਚ ਇਹ ਜਿਹੜਾ ਸ਼ਬਦ ਹੈ ਇਹ ਸਾਰੀ ਗੁਰਮਤਿ ਦੀ ਖੇਡ ਦੇ ਵਿੱਚ ਛੁਪੀ ਹੋਈ ਹੈ, ਸਾਰੀ ਗੁਰਮਤਿ ਦਾ ਨਿਚੋੜ ਹੈ। ਅਸੀਂ ਕਿਉਂ ਸਾਡਾ ਜਨਮ ਹੋਇਆ ਸੀ, ਕੀ ਕਰਨ ਅਸੀਂ ਆਏ ਸੀ, ਉਹਨੂੰ ਕਿਉਂ ਅਸੀਂ ਕਰ ਨਹੀਂ ਸਕੇ, ਕੀ ਕਰ ਰਹੇ ਹਾਂ, ਤੇ ਜਿਹੜਾ ਜਨਮ ਹੈ ਉਹ ਬੀਤਦਾ ਜਾ ਰਿਹਾ। ਜੇ ਨਹੀਂ ਕਰ ਰਹੇ ਉਹ ਕੰਮ ਜਿਹੜਾ ਕਰਨਾ ਚਾਹੀਦਾ ਸੀ ਤਾਂ ਸਾਨੂੰ ਨੁਕਸਾਨ ਕੀ ਹੋਊਗਾ, ਜਨਮ ਚਲਿਆ ਜਾਊਗਾ। ਆਦਮੀ ਦੇ ਜਨਮ ਵਿੱਚ ਇਹ ਗੱਲ ਹੈ ਕਿ ਆਦਮੀ ਮੂਰਖਤਾ ਹੀ ਕਰ ਲੈਂਦਾ, ਬਾਕੀ ਹੋਰ ਕਿਸੇ ਜਨਮ ਦੇ ਵਿੱਚ ਥੱਲੇ ਨੂੰ ਨਹੀਂ ਜਾਂਦਾ। ਇਹ ਵੀ ਇੱਕ ਵਿਚਾਰਨ ਵਾਲੀ ਗੱਲ ਹੈ, ਇਹ ਪੱਖ ਵੀ ਬਹੁਤ ਜ਼ਰੂਰੀ ਹੈ। ਜ਼ਰੂਰੀ ਤਾਂ ਦੁਨੀਆ ਇਹਦੇ ਵਿੱਚ ਸਾਰੇ ਪੱਖ ਇੱਕ ਦੂਜੇ ਨਾਲ ਲਿੰਕਡ ਨੇ Gurbani ਦੇ, ਗੱਲ ਇੱਕੋ ਹੀ ਹੈ ਸਾਰੀ, ਕਹਾਣੀਆਂ ਅੱਡ ਅੱਡ ਨਹੀਂ, ਇੱਕੋ ਹੀ ਗੱਲ ਹੈ ਅਲਫ ਤੋਂ ਯੇ ਤੱਕ। ਸਾਰ ਕੋਈ ਪੱਖ ਬਚਾ ਲਓ, ਇੱਕ ਉਸੇ ਨਾਲ ਲਿੰਕਡ ਉਸੇ ਰਾਜਾ ਰਾਮ ਕੀ ਕਹਾਣੀ ਨਾਲ। ਇਹ ਰਾਜਾ ਰਾਮ ਕੀ ਕਹਾਣੀ ਹੈ, ਕਬੀਰ ਜੀ ਕਹਿੰਦੇ ਨੇ ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ। ਅੰਤਰ ਗਿਆਨ ਜੋਤ ਪ੍ਰਗਾਸਾ, ਜਿਹਦੇ ਅੰਦਰ ਗਿਆਨ ਪੈਦਾ ਹੁੰਦਾ, ਜੋਤ ਜਗਦੀ ਹੈ, ਸੁੱਤੀ ਕਲਾ ਜਾਗਦੀ ਹੈ, ਜਿਹਦੇ ਅੰਦਰ ਸੁੱਤੀ ਬੁੱਧ ਜਾਗਦੀ ਹੈ, ਸੁੱਤੀ ਜਿਹੜੀ ਮੱਤ ਜਾਗਦੀ ਹੈ, ਸੋਈ ਸੋਈ ਜਾਗਦੀ ਹੈ ਜਦ, ਫਿਰ ਉਹ ਪ੍ਰਕਾਸ਼ ਹੁੰਦਾ, ਪ੍ਰਕਾਸ਼ ਨਹੀਂ ਹੁੰਦਾ। ਜਦ ਅਸੀਂ ਸੁੱਤੇ ਪਏ ਹੁੰਦੇ ਹਾਂ, ਹਨੇਰਾ ਹੁੰਦਾ ਸਾਡਾ, ਸੁੰਨਾ ਮੰਦਰ ਹੁੰਦਾ। ਜਾਂ ਜਾਗਦੇ ਆ ਨਾ, ਉਹ ਪ੍ਰਕਾਸ਼ ਹੁੰਦਾ ਅੰਦਰ ਜਿਹੜਾ, ਉਹਨੂੰ ਪ੍ਰਕਾਸ਼ ਕਹਿੰਦੇ ਨੇ। ਸੂਰਜ ਚੜ੍ਹਦਾ ਬਾਹਰ ਪ੍ਰਕਾਸ਼ ਹੁੰਦਾ, ਪ੍ਰਕਾਸ਼ ਅੱਖਾਂ ਨੂੰ ਦੀਂਦਾ, ਪ੍ਰਕਾਸ਼ ਅੱਖਾਂ ਨੂੰ ਨਹੀਂ ਦੀਂਦਾ ਹੁੰਦਾ। ਉਹ ਰੋਸ਼ਨੀ ਆ ਜਿਹੜੀ ਅੱਖਾਂ ਨੂੰ ਨਹੀਂ ਦੀਂਦੀ ਪ੍ਰਕਾਸ਼।
ਜਿਹੜੀ ਅੱਖਾਂ ਦੇ ਥਰੂ ਦੀਂਦੀ ਹੈ ਰੋਸ਼ਨੀ, ਮਾਇਆ ਦਾ ਪ੍ਰਕਾਸ਼ ਹੈ। ਪ੍ਰਕਾਸ਼ ਮਾਇਆ ਨਾਲ ਕਰੀਦਾ, ਦੀਵਾ ਜਾਲ ਕੇ ਕਰ ਲੋ, ਬਿਜਲੀ ਨਾਲ ਹੋ ਜਾਂਦਾ, ਲਾਈਟ ਅੱਗ ਦੇ ਵਿੱਚੋਂ ਪ੍ਰਕਾਸ਼ ਹੁੰਦਾ, ਹੋਰ ਕਈ ਜਾਨਵਰ ਨੇ ਉਹਨਾਂ ਦੇ ਵਿੱਚ ਵੀ ਹੁੰਦਾ, ਹੀਰੇ ਜਵਾਹਰਾਤ 'ਚ ਵੀ ਹੁੰਦਾ। ਉਹ ਪ੍ਰਕਾਸ਼ ਹੁੰਦਾ ਜਿਹਨੂੰ ਅੱਖ ਨਾਲ ਦੇਖ ਲਈਏ ਅਸੀਂ ਰੋਸ਼ਨੀ ਨੂੰ। ਜਿਹੜੀ ਜੋਤ ਹੈ ਅਸੀਂ ਉਹ ਵੀ ਪ੍ਰਕਾਸ਼ ਵਾਲੀ ਉਹ ਬਣਾਈ ਹੋਈ ਹੈ, ਨਕਲੀ ਹੈ ਉਹ। ਜਿਹੜੀ ਗਿਆਨ ਦੀ ਜੋਤ ਹੈ, ਗਿਆਨ ਦਾ ਦੀਵਾ ਹੈ, ਨਾ ਗਿਆਨ ਅੱਖ ਨੂੰ ਦੀਂਦਾ, ਨਾ ਦੀਵਾ ਅੱਖ ਨੂੰ ਦੀਂਦਾ, ਨਾ ਉਹਦੀ ਰੋਸ਼ਨੀ ਅੱਖ ਨੂੰ ਦੀਂਦੀ ਹੈ। ਗਿਆਨ ਦਾ ਪ੍ਰਕਾਸ਼ ਹੁੰਦਾ। ਅੰਤਰ ਜੋਤ ਗਿਆਨ ਪ੍ਰਗਾਸਾ ਕਿਨ ਗੁਰਮੁਖ ਬਿਰਲੇ ਜਾਣੀ। ਕਿਸੇ ਬਿਰਲੇ ਗੁਰਮੁਖ ਨੇ, ਰਾਜਾ ਰਾਮ ਕੀ ਕਹਾਣੀ ਹੈ। ਦਸਮ ਪਾਤਸ਼ਾਹ ਕਹਿੰਦੇ ਨੇ ਜਿਹਨੇ ਜਾਣੀ ਤੇ ਬਖਾਣੀ ਹੈ, ਜਿਹਨੇ ਜਾਣੀ ਹੈ ਉਹਨੇ ਬਖਾਣੀ ਵੀ ਹੈ, ਦੱਸੀ ਵੀ ਹੈ। ਜਿਹਨੇ ਦੱਸੀ ਨਹੀਂ ਉਹਨੇ ਜਾਣੀ ਵੀ ਹੈ ਨਹੀਂ। ਉਹ ਕਹੀ ਜਾਵੇ ਮੈਂ ਜਾਣੀ ਹੈ, ਦੱਸ, ਜੇ ਦੱਸ ਨਹੀਂ ਸਕਦਾ ਨਹੀਂ ਜਾਣੀ। ਜਿਹੜਾ ਜਾਣ ਲੈਂਦਾ ਦੱਸੇ ਬਿਨਾਂ ਰਹਿ ਨਹੀਂ ਸਕਦਾ। ਜਿਹੜਾ ਝੂਠ ਬੋਲਦਾ ਮੈਂ ਜਾਣ ਲਈ, ਉਹ ਦੱਸ ਨਹੀਂ ਸਕਦਾ। ਜਿਹਨੇ ਜਾਣੀ ਹੈ ਉਹਨੇ ਬਖਾਣੀ ਹੈ, ਜਿਹਨੇ ਬਖਾਣੀ ਨਹੀਂ ਉਹਨੇ ਜਾਣੀ ਨਹੀਂ। ਭਗਤ ਕਬੀਰ ਜੀ ਇਸੇ ਕਰਕੇ ਕਹਿੰਦੇ ਨੇ ਉਹਨਾਂ ਨੂੰ, ਜਿਹੜੇ ਕਹਿੰਦੇ ਨੇ ਨਾ ਵੀ ਜਿਹੜਾ ਜਾਣ ਲੈਂਦਾ ਚੁੱਪ ਹੋ ਜਾਂਦਾ, ਛੁਪਾਉਣੀ ਚਾਹੀਦੀ ਹੈ। ਉਹ ਭੋਜਨ ਭਜਨ ਖਜ਼ਾਨਾ ਨਾਰੀ, ਇਹ ਸਭ ਪਰਦੇ ਦੇ ਅਧਿਕਾਰੀ ਵੀ ਛੁਪਾਉਣੇ ਚਾਹੀਦੇ ਨੇ। ਭਗਤ ਕਬੀਰ ਜੀ ਕਹਿ ਰਹੇ ਨੇ ਕਾਇਰੇ ਬਕਵਾਦ ਲਾਇਓ। ਕਿਉਂ ਬਕਵਾਸ ਕਰਦੇ ਹੋ? ਬਕਵਾਦ ਲਾਇਓ। ਜਿਹੜੇ ਬੜੇ ਬੜੇ ਸੰਤ ਤੇ ਕਹਿੰਦੇ ਤੇ ਵੀ ਭੋਜਨ ਭਜਨ ਖਜ਼ਾਨਾ ਨਾਰੀ ਸਭ ਪਰਦੇ ਦੇ ਅਧਿਕਾਰੀ, ਜਿਹਦਾ ਕਹਿੰਦੇ ਪਾ ਲੈਂਦਾ ਉਹ ਤਾਂ ਬੋਲਦਾ ਹੀ ਨਹੀਂ। ਭਗਤ ਨਹੀਂ ਮੰਨਦੇ ਇਸ ਗੱਲ ਨੂੰ, ਨਾਮਦੇਵ ਵੀ ਨਹੀਂ ਮੰਨਦਾ ਇਸ ਗੱਲ ਨੂੰ, ਗੁਰੂ ਵੀ ਨਹੀਂ ਮੰਨਦੇ ਇਸ ਗੱਲ ਨੂੰ, Gurbani ਨਹੀਂ ਇਸ ਗੱਲ ਨੂੰ ਮੰਨਦੀ। ਇਹ ਠੱਗਾਂ ਦੀ ਠੱਗੀ ਸੀ। ਤਾਂ ਹੀ ਕਹਿੰਦੇ ਨਾ ਤਰਕ ਨਾ ਕਰੋ ਸਾਡੇ ਤੇ, ਤਰਕ ਕਰਨਾ ਕਿ ਜੇ ਪੱਲੇ ਹੁੰਦਾ ਤਾਂ ਕਹਿੰਦੇ ਵੀ ਤਰਕ ਕਰੋ ਜਿੰਨੇ ਮਰਜ਼ੀ। ਅਸੀਂ ਕਹਿੰਦੇ ਜਿੰਨੇ ਮਰਜ਼ੀ ਤਰਕ ਕਰੋ, ਜਾਓ ਦੁਨੀਆ ਦੇ ਸਾਰੇ ਤਰਕ ਲਿਆਓ, ਦੇਖੀਏ ਤੁਹਾਡੇ ਤਰਕ ਇਹੋ ਜਿਹੇ ਨੇ। ਤਰਕਾਂ ਤੋਂ ਡਰਨ ਵਾਲੇ ਜਿਹੜੇ ਆਦਮੀ ਨੇ, ਕਿਉਂ ਡਰਦੇ ਨੇ? ਪੱਲੇ ਕੱਖ ਨਹੀਂ ਹੈ ਤਾਂ ਡਰਦੇ ਨੇ। ਜਾਂ ਲਿਆਓ ਤਰਕ ਜਿੰਨੇ ਹੈਗੇ ਲਿਆਓ, ਮੇਰੇ ਕੋਲ ਲਿਆਓ ਤਰਕ, ਦੇਖਾਂ ਮਾੜਾ ਤੁਹਾਡੇ ਤਰਕ ਇਹੋ ਜਿਹੇ ਨੇ।
ਉਹ ਸੱਚ ਨੂੰ, ਸੱਚ ਤੇ ਤਰਕ ਹੁੰਦਾ ਹੀ ਨਹੀਂ। ਜੇ ਤਰਕ ਹੁੰਦਾ ਉਹ ਸੱਚ ਹੈ ਹੀ ਨਹੀਂ। ਜੇ ਸੱਚ ਹੈ ਤਰਕ ਹੋਊਗਾ, ਨਹੀਂ ਹੋਊਗਾ। ਜੇ ਸੱਚ ਹੈ ਤਰਕ ਹੋ ਹੀ ਨਹੀਂ ਸਕਦਾ। ਜੇ ਤਰਕ ਹੁੰਦਾ ਤਾਂ ਸੱਚ ਹੈ ਨਹੀਂ। ਜੇ ਸੱਚ ਤੇ ਤਰਕ ਕਰੂ, ਪੁੱਠੇ ਦਾ ਥੱਪੜ ਐਸਾ ਖਾ ਕੇ ਜਾਊਗਾ, ਮੁੜ ਕੇ ਬੋਲਦਾ ਨਹੀਂ। ਉਹ ਕਹਿੰਦਾ ਕਾਇ ਰੇ ਬਕਵਾਸ ਲਾਇਓ, ਜਿਨ ਪਾਇਓ ਤਿਨ ਛਪਾਇਓ। ਜਿਹਨੇ ਪਾਇਆ ਉਹਨੇ ਛਪਾਇਆ, ਬਕਵਾਸ ਕਿਉਂ ਕਰਦੇ ਹੋ? ਦੁਨੀਆ ਨੂੰ ਪਤਾ ਕਿਵੇਂ ਲੱਗੂਗਾ ਜੇ ਤੁਸੀਂ ਛਪਾ ਲਿਆ? ਕਿਉਂ ਛਪਾ ਲਿਆ ਤੁਸੀਂ? ਛਪਾਉਂਦੇ ਸਵਾਰਥੀ ਹੁੰਦੇ ਨੇ। ਹਿੰਦੁਸਤਾਨ ਦੀ ਪਰੰਪਰਾ ਥੀ, ਜਿਹਦੇ ਕੋਲ ਕੋਈ ਗੁਣ ਆ ਗਿਆ ਉਹਨੇ ਛਪਾ ਲਿਆ, ਦਿੱਤਾ ਹੀ ਨਹੀਂ ਕਿਸੇ ਨੂੰ। ਕਹਿੰਦਾ ਮੈਂ ਕਮਾਈ ਕਰੂੰਗਾ, ਚਾਹੇ ਕੋਈ ਵੈਦ ਹੋਵੇ, ਕੋਈ ਵੀ ਹੁਨਰ ਹੋਵੇ, ਦਿੱਤਾ ਨਹੀਂ। ਵੈਸਟ ਵਾਲਿਆਂ ਨੇ ਹੁਨਰ ਦਿੱਤੇ ਨੇ, ਉਹ ਤਰੱਕੀ ਕਰਕੇ ਇਹ ਉਹਨਾਂ ਦੇ ਗੁਲਾਮ ਹੋਏ। ਗੁਲਾਮ ਕਿਉਂ ਹੋਏ? ਸਵਾਰਥੀ ਸੀ। ਸਵਾਰਥੀ ਗੁਲਾਮ ਹੁੰਦੇ ਹੁੰਦੇ ਨੇ। ਸਵਾਰਥੀ ਉਹ ਗੁਲਾਮ ਹੈ, ਗੁਲਾਮ ਮਾਨਸਿਕਤਾ ਦਾ ਆਦਮੀ ਹੈ ਸਵਾਰਥੀ। ਆਜ਼ਾਦ ਮਾਨਸਿਕਤਾ ਦਾ ਆਦਮੀ ਸਵਾਰਥੀ ਹੋ ਨਹੀਂ ਸਕਦਾ। ਸਵਾਰਥੀ ਕਿਵੇਂ ਹੋਏ? ਸਵਾਰਥੀ ਤਾਂ ਤੁਹਾਨੂੰ ਛੋਟਾ ਕਰਦਾ। ਸਵਾਰਥ ਤਾਂ ਬਹੁਤ ਥੋੜੀ ਜਗ੍ਹਾ ਸੀਮਤ ਹੁੰਦੇ ਹੋ ਤੁਸੀਂ, ਘੁੱਟਣਾ ਹੈ ਸਵਾਰਥ ਵਿੱਚ। ਸਵਾਰਥ ਤਾਂ ਚੋਰ ਹੈ ਸਵਾਰਥੀ ਤਾਂ। ਵੀ ਮੇਰੀ ਦੂਏ ਦੀ ਗੱਲ ਚੋਰੀ ਕਰ ਲੈਣੀ ਹੈ ਚੀਜ਼, ਗੁਣ ਆਪਣਾ ਦੇਣਾ ਨਹੀਂ। ਇਹ ਬਿਰਤੀ ਜੇ ਭਾਰਤ ਦੀ ਸੀ, ਭਾਰਤ ਹੀ ਐਡਾ ਵੱਡਾ ਦੇਸ਼ ਹੈ ਜਿਹੜਾ ਇੰਨਾ ਚਿਰ ਗੁਲਾਮ ਰਿਹਾ, ਦੁਨੀਆ ਦਾ ਕੋਈ ਦੇਸ਼ ਗੁਲਾਮ ਰਿਹਾ ਹੀ ਨਹੀਂ। ਵੇਦ ਵੀ ਇੱਥੇ, ਸਵਾਰਥ ਵੀ ਇੱਥੇ। ਕਿਉਂ? ਕਿਉਂਕਿ action and reaction are equal and opposite. ਸੱਚ ਨੂੰ ਨਿਸ਼ਕ੍ਰਿय ਕਰਨ ਵਾਸਤੇ ਓਨਾ ਹੀ ਸ਼ਕਤੀਸ਼ਾਲੀ ਝੂਠ ਚਾਹੀਦਾ, ਓਨਾ ਹੀ ਸ਼ਕਤੀਸ਼ਾਲੀ ਹੰਕਾਰ ਚਾਹੀਦਾ ਜਿਹੜਾ ਸੱਚ ਨੂੰ ਛੁਪਾ ਦੇਵੇ, ਇੰਨਾ ਹਨੇਰਾ ਪੈਦਾ ਕਰ ਦੇਵੇ, ਇੰਨਾ ਭਰਮ ਪੈਦਾ ਕਰ ਦੇਵੇ, ਇੰਨੀ ਖੇਹ ਉਡਾ ਦੇਵੇ, ਇੰਨੀ ਧੂੜ ਉਡਾ ਦੇਵੇ ਪ੍ਰਚਾਰ ਚ ਕਿ ਦੁਨੀਆ ਨੂੰ ਕੁਝ ਨਿਗਾਹ ਨਜ਼ਰ ਆਵੇ ਹੀ ਨਾ, ਅੰਨ੍ਹੇ ਕਰ ਦੇਵੇ। ਤਾਂ ਹੀ ਕਿਹਾ Gurbani ਚ ਹਿੰਦੂ ਅੰਨਾ, ਝੂਠ ਦੀ ਧੂੜ ਇੰਨੀ ਹੈ ਕਿਸੇ ਨੂੰ ਕੋਈ ਦੀਂਦਾ ਹੀ ਨਹੀਂ ਹੈ ਸੱਚ ਹੈ ਕੀ, ਸੱਚ ਦਾ ਗਿਆਨ ਹੀ ਨਹੀਂ ਹੈ। ਕਿੰਨੇ ਦੇਵੀ ਦੇਵਤੇ ਬਣਾਈ ਫਿਰਦੇ ਨੇ, ਆਪਣੇ ਆਪਣੇ ਸੰਤ ਬਣਾਈ ਫਿਰਦੇ ਨੇ, ਆਪਣੇ ਆਪਣੇ ਰੱਬ ਬਣਾਈ ਫਿਰਦੇ ਨੇ। ਉਹ ਮੁਸਲਮਾਨਾਂ ਨੇ ਫਿਰ ਵੀ ਇੱਕ ਤਾਂ ਮੰਨਿਆ ਹੋਇਆ ਹੈ, ਉਹ ਮੂਰਤੀ ਨੂੰ ਤਾਂ ਮੰਨਦੇ ਨਹੀਂ, ਤੁਸੀਂ ਤਾਂ ਕੁਝ ਵੀ ਨਹੀਂ ਮੰਨਿਆ। ਹਾਲਾਂਕਿ ਮੁਸਲਮਾਨ ਤੁਸੀਂ ਵਿਸ਼ਵ Guru ਚਾਹੀਦੇ ਸੀ, ਉਹ ਦੋ ਧੜੇ ਨੇ। ਠੀਕ ਹੈ, ਭਾਰਤ ਵਿਸ਼ਵ Guru ਹੈ, ਰਹੂਗਾ, ਇੱਥੋਂ ਹੀ ਗਿਆਨ ਪੈਦਾ ਹੋਏ, ਸਾਰੇ ਮੰਨਦੇ ਨੇ, ਹੋਇਆ ਵੀ ਹੈ ਇੱਥੋਂ, ਹੋ ਵੀ ਗਿਆ ਇੱਥੋਂ। ਪਰ ਵਿਸ਼ਵ Guru ਦੇ ਵਿਰੋਧ ਵਾਲੇ ਜਿਹੜੇ ਨੇ ਉਹ ਵੀ ਤਾਂ ਇੱਥੇ ਹੀ ਨੇ, ਉਹਨਾਂ ਦੇ ਖਿਲਾਫ ਹੈ ਬਾਣੀ ਹੈ ਸਾਰੀ Gurbani. ਉਹ ਵਿਰੋਧੀਆਂ ਦੀ ਜਿਹੜੀ ਧੂੜ ਉਡਾਈ ਹੈ ਉਸ ਨੂੰ ਮੀਂਹ ਪਾ ਕੇ ਸ਼ਾਂਤ ਕਰ ਰਹੀ ਹੈ। ਜਿੰਨੀ ਮਰਜ਼ੀ ਹਨੇਰੀ ਤੁਸੀਂ ਉਡਾ ਲਓ, ਜੇ ਬਾਰਿਸ਼ ਹੋ ਜਾ ਪਰਮੇਸ਼ਰ ਪਾ ਦੇਵੇ, ਸਾਰਾ ਹੀ ਡਸਟ ਥੱਲੇ ਬਹਿ ਜਾਂਦੀ ਹੈ, ਚਿੱਟਾ ਚਾਨਣ ਦਿਖਣ ਲੱਗ ਜਾਂਦਾ। ਤਾਂ ਕਿਹਾ ਮੀਂਹ ਪਿਆ ਪਰਮੇਸ਼ਰ ਪਾਇਆ, ਇਹ ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ। ਕਿਰਪਾ ਧਾਰ ਕਾਹਤੇ ਵਰਸੀ ਹੈ? ਪਖੰਡਵਾਦ ਤੇ, ਭਰਮ ਫੈਲਾਉਣ ਵਾਲਿਆਂ ਦੇ ਉੱਤੇ। ਆ ਸੰਤ ਜਿਹੜੇ ਬਾਰਿਸ਼ ਪਵਾ ਦਿੰਦੇ ਨੇ ਇਹਨਾਂ ਦੇ ਉੱਤੇ, ਜਿਹੜੇ ਢੱਕਣ ਚੱਕ ਕੇ ਮੀਂਹ ਪਵਾ ਦਿੰਦੇ ਨੇ ਉਹਨਾਂ ਦੇ ਉੱਤੇ। ਤੇ ਉਹ ਉਹਨਾਂ ਦੀ ਧੂੜ ਜਿਹੜੀ ਝੂਠ ਦੀ ਹੈ ਨਾ, ਗੁੰਮਰਾਹ ਕੀਤਾ ਹੋਇਆ ਲੋਕਾਂ ਨੂੰ, ਉਹਦੇ ਤੇ ਬਾਰਿਸ਼ ਪਈ ਆ। ਬਾਰਿਸ਼ ਕਦ ਪੈਣੀ, ਕਦ ਅਸਰ ਕਰਦੀ ਹੈ? ਜਾਂ ਲੋਕਾਂ ਦਾ ਭਰਮ ਦਾ ਜਿਹੜਾ ਨਾ ਕੋਟ ਢਹਿ ਜਵੇ। ਜਦੋਂ ਕਹਿੰਦਾ ਸਭੇ ਪਹਿਲਾਂ ਤਾਂ ਗਿਆਨ ਦੀ ਆਵੇ ਹਨੇਰੀ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਪਹਿਲਾਂ ਗਿਆਨ ਕੀ ਆਂਧੀ ਆਉਂਦੀ ਹੈ ਸੰਸਾਰ 'ਚ, ਉਹਦਾ ਕੋਈ ਜਵਾਬ ਨਹੀਂ ਹੁੰਦਾ ਕਿਤੇ। Gurbani ਦੇ ਅਰਥ ਗਿਆਨ ਕੀ ਆਂਧੀ ਹੈ, ਇੰਟਰਨੈਟ ਤੇ ਪਏ ਨੇ, ਦੇਖ ਲਓ। ਜਿਹੜਾ ਕਹਿੰਦਾ ਨਹੀਂ ਆਂਧੀ ਉਹ ਆ ਜਾਵੇ, ਮਿਲ ਲਵੇ, ਦਵੇ ਜਵਾਬ ਕਿਹੜਾ ਦਿੰਦਾ। ਇਹਨੇ ਸਾਰੀ ਭਰਮ ਦੀ ਜਿਹੜੀ ਤੁਹਾਡੇ ਚਾਦਰਾਂ ਤਾਣੇ ਤੇ ਪਰਦੇ ਉਹ ਸਾਰੇ ਉਡਾਤੇ। ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਮਾਇਆ ਨਾਲ ਬੰਨੀ ਹੋਈ ਜਿਹੜੀ ਸੁਰਤ ਸੀ ਨਾ, ਧਿਆਨ ਸੀ ਤੁਹਾਡਾ, ਉਹ ਮਾਇਆ ਤੋਂ ਧਿਆਨ ਛੁਡਾ ਦੇਣਾ ਹੁਣ। ਮਾਇਆ ਤੋਂ ਧਿਆਨ ਛੁੱਟ ਜਾਣਾ ਹੁਣ ਆਪੇ ਹੀ ਤੁਹਾਡਾ। ਨਹੀਂ ਛੱਡੋਗੇ ਤਾਂ ਮੌਤ ਹੈ। ਆਤਮ ਚਿੰਤਨ ਵੱਲ ਜਾਣਾ ਪਊਗਾ, ਮਾਇਆ ਚਿੰਤਨ ਦੀ ਬਜਾਏ ਆਤਮ ਚਿੰਤਨ। ਪਹਿਲਾਂ ਸਾਨੂੰ ਮਾਇਆ ਚਿੰਤਨ ਹੈ, ਮਾਇਆ ਦੀ ਚਿੰਤਾ ਹੈ। ਮਾਇਆ ਚਿੰਤਨ ਛੱਡ ਕੇ ਮਾਇਆ ਚਿੰਤਨ ਨਾਲ ਪ੍ਰੋਬਲਮ ਪੈਦਾ ਹੋਈਆਂ ਨੇ, ਸਵਾਰਥ ਹੈ। ਆਤਮ ਚਿੰਤਨ ਵੱਲ ਜਾਣਾ ਪਊਗਾ। ਆਤਮ ਚਿੰਤਨ ਵੱਲ ਉਹ ਹਨੇਰੀ ਲੈ ਕੇ ਜਾਂਦੀ ਹੈ, ਗਿਆਨ ਕੀ ਆਈ ਜਾਂਦੀ। ਜਿਹੜੀ ਖੇਹ ਉਡਾ ਕੇ ਪਾ ਰਹੇ ਹੋ ਲੋਕਾਂ ਦੇ ਅੱਖਾਂ 'ਚ, ਉਹ ਜਦ ਬਾਰਿਸ਼ ਹੁੰਦੀ ਹੈ ਖੇਹ ਸਾਰੀ ਥੱਲੇ ਦਬ ਜਾਂਦੀ ਹੈ ਔਰ ਦੁਬਾਰਾ ਉੱਡਦੀ ਨਹੀਂ, ਫਿਰ ਧਰਤੀ ਗਿੱਲੀ ਹੋ ਜਾਂਦੀ ਹੈ ਜਿੰਨੀ ਮਰਜ਼ੀ ਹਵਾ ਚੱਲੀ ਜਾਵੇ।
ਹਵਾ ਜਿੰਨੀ ਮਰਜ਼ੀ ਚੱਲੀ ਜਾਵੇ, ਖੇਹ ਨਹੀਂ ਉੱਡਦੀ। ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਣੇ ਸੰਤ, ਬਾਅਦ ਚ ਲੋਕਾਂ ਦੀਆਂ ਅੱਖਾਂ 'ਚ ਨਹੀਂ ਖੇਹ ਪਾ ਸਕਦੇ, ਕਿਉਂਕਿ ਧਰਤੀ ਜੰਮ ਗਈ। ਬੱਚਿਆਂ ਨੇ ਵੀ ਜਵਾਬ ਦੇ ਦੇਣਾ ਤੁਹਾਡੇ ਮੂੰਹ ਤੇ ਹੀ ਤੁਹਾਡੀ ਗੱਲ ਦਾ ਵੀ ਝੂਠ ਬੋਲਦੇ ਹੋ, ਇਹ 'ਚ ਰੱਖਿਆ ਹੋਇਆ ਕੀ ਹੈ। ਜੇ ਗਿਆਨ ਪਰ ਜਾਂ ਪ੍ਰਕਾਸ਼ ਹੋ ਗਿਆ ਤਾਂ ਚੁੱਪ ਕਰ ਜਾਂਦੇ ਨੇ ਸਾਰੇ, ਐਵੇਂ ਚੁੱਪ ਕਰਨਗੇ ਤਾਂ ਇਹ ਖੇਹ ਬੰਦ ਹੋ ਜਾਂਦੀ ਹੈ। ਇਹ ਖੇਹ ਵਾਲੇ ਕਹਿੰਦੇ ਸੀ, ਜਿਨ ਪਾਇਓ ਤਿਨੇ ਛਪਾਇਓ। ਕਬੀਰ ਨੇ ਤਾਂ ਛਪਾਇਆ ਨਹੀਂ। ਜਦ ਪ੍ਰਗਟ ਕਰਨ ਵਾਲਾ ਆ ਗਿਆ, ਫਿਰ ਦੂਏ ਜਿਹੜੇ ਸੀਗੇ ਖੇਹ ਉਡਾਉਣ ਵਾਲੇ ਆਪੇ ਚੁੱਪ ਹੋ ਜਾਂਦੇ ਨੇ। ਨਹੀਂ ਤਾਂ ਲੋਕ ਕਹਿੰਦੇ ਕਿਉਂ ਖੇਹ ਉਡਾਉਣਾ? ਖੇਹ ਉਡਾਉਣ ਵਾਲੇ ਤਾਂ ਆਪਸ ਵਿੱਚ ਹੀ ਲੜਦੇ ਨੇ। ਹੁਣ ਅੰਦਰੋਂ ਤਾਂ ਪਹਿਲਾਂ ਵੀ ਇੱਕ ਦੂਏ ਦੇ ਖਿਲਾਫ ਹੀ ਹੁੰਦੇ ਨੇ ਸਾਰੇ, ਅੰਦਰੋਂ ਤਾਂ ਸਾਰੇ ਸਵਾਰਥੀ ਨੇ, ਸੰਗਤ ਪਿੱਛੇ ਲੜਦੇ ਨੇ। ਸੰਤ ਕਿਹੜੇ ਸੰਤ ਨੂੰ ਚੰਗਾ ਸਮਝਦਾ? ਅੰਦਰੋਂ ਕੋਈ ਨਹੀਂ ਸਮਝਦਾ, ਉੱਤੋਂ ਹਾਂਜੀ ਹਾਂਜੀ ਹੈ। ਸਿਆਸਤਦਾਨ ਨੇ ਸਾਰੇ ਸਵਾਰਥੀ ਨੇ। ਇਹ ਵੀ ਸਿਆਸਤਦਾਨਾਂ ਦੇ ਚੇਲੇ ਨੇ, ਉਹ ਵੀ ਸਿਆਸਤਦਾਨ ਨੇ। ਇਹ ਹੋਰ ਤਰ੍ਹਾਂ ਦੀ ਸਿਆਸਤ ਹੈ ਇਹਨਾਂ ਦੀ, ਧਰਮ ਵਾਲੀ ਸਿਆਸਤ ਹੈ। ਸਿਆਸਤ ਕੀ ਜਾਂਦੇ? ਬੇਈਮਾਨੀ, ਵਿਸ਼ਵਾਸਘਾਤ। ਵਿਸ਼ਵਾਸਘਾਤ ਦਾ ਦੂਆ ਨਾਮ ਸਿਆਸਤ ਹੈ। ਇਹ ਧਰਮ ਦਾ ਵਿਸ਼ਵਾਸਘਾਤ ਕਰਦੇ ਨੇ, ਜੋ ਕਹਿੰਦੇ ਨੇ ਉਹ ਸੱਚ ਨਹੀਂ ਹੈ, ਵਿਸ਼ਵਾਸਘਾਤ ਹੈ। ਲੋਕ ਵਿਸ਼ਵਾਸ ਕਰਦੇ ਨੇ ਸੰਤ ਨੇ, ਇਹਨਾਂ ਨੇ ਵਿਸ਼ਵਾਸਘਾਤ ਕੀਤਾ, Guru ਨਾਲ ਵੀ ਕੀਤਾ। ਕਹਿੰਦੇ ਨੇ Guru ਦੇ ਅਸੀਂ ਸਿੱਖ ਹਾਂ, Gurbani ਤੋਂ ਉਲਟਾ ਪ੍ਰਚਾਰ ਕਰਦੇ ਨੇ। Guru ਦੇ ਵੀ ਇਹ ਮੁਲਜ਼ਮ ਨੇ, ਸੰਗਤ Guru ਦੀ ਸੰਗਤ ਦੇ ਮੁਲਜ਼ਮ ਨੇ, ਤਾਂ Guru ਦੇ ਵੀ ਮੁਲਜ਼ਮ ਨੇ। Guru ਸੰਗਤ ਤਾਂ Guru ਦੀ ਹੈ ਨਾ, ਸੰਗਤ ਤਾਂ Guru ਕਰਕੇ ਪੈਸਾ ਦਿੰਦੀ ਹੈ ਨਾ। ਸੰਗਤ ਤਾਂ Gurbani ਇਹਨਾਂ ਦੇ ਮੂੰਹੋਂ ਸ਼ਬਦ ਨਿਕਲਦੇ ਨੇ ਤੇ ਵਿਸ਼ਵਾਸ ਕਰਦੀ ਹੈ ਨਾ, ਤੇ ਵਿਸ਼ਵਾਸਘਾਤੀ ਤਾਂ ਫਿਰ ਇਹ ਹੋਏ ਨਾ। ਵਿਸ਼ਵਾਸਘਾਤੀ ਇਹ ਆਪ ਨੇ, ਕੁਲ ਘਾਤੀ ਨੇ ਹੈ। ਇੱਕੋ ਕੁਲ Gurbani ਸੁਣਨ ਵਾਲਿਆਂ ਦੀ, ਆਪਣੇ ਕੁਲ ਨਾਲੇ ਘਾਤ ਕਰਦੇ ਹੋ, ਉਲਟਾ ਕੇ ਅਰਥ ਦਿੰਦੇ ਹੋ। ਬਹੁਤ ਬੜਾ ਅਪਰਾਧ ਹੈ, ਭੁਲੇਖੇ 'ਚ ਨਾ ਰਹੋ, ਧਾਰਮਿਕ ਅਪਰਾਧ ਹੈ। ਕਹੀ ਜਾਓ ਅਸੀਂ ਸੰਤਾਂ ਅੱਗੇ ਬਥੇਰੇ ਸੀ ਇਹ ਬਨਾਰਸ ਕੇ ਠੱਗ, ਉਹਨਾਂ ਨੂੰ ਕਿਹਾ Gurbani ਕਹਿੰਦੀ ਹੈ ਬਨਾਰਸ ਕੇ ਠੱਗ, ਤੁਸੀਂ ਕਹਿੰਦੇ ਹੋ ਸੰਤ ਹੋ। ਜੇ Gurbani ਬਨਾਰਸ ਕੇ ਠੱਗ ਮੰਨਦੀ ਹੈ, ਤੁਸੀਂ ਸਾਬਤ ਕਰੋ ਅਸੀਂ ਬਨਾਰਸ ਕੇ ਠੱਗ ਨਹੀਂ ਹੈਗੇ। ਜਿਹੜਾ ਕੁਝ ਕਰ ਰਹੇ ਹੋ ਉਹਦੇ ਹਿਸਾਬ ਨਾਲ ਬਨਾਰਸ ਕੇ ਠੱਗ ਹੋ, ਕਿਉਂਕਿ ਬਨਾਰਸ ਵਾਲੀ ਵਿਚਾਰਧਾਰਾ ਹੀ ਪ੍ਰਚਾਰੀ ਜਾਂਦੀ ਹੈ Gurmat ਬਣਾ ਕੇ ਇਸ ਵਕਤ।
ਬਨਾਰਸ ਵਾਲੇ ਠੱਗ ਨੇ, Gurbani ਮੰਨਦੀ ਹੈ ਤੇ ਤੂੰ ਬਨਾਰਸ ਦੇ ਠੱਗ ਹੋਏ, ਬਨਾਰਸ ਦੇ ਪੈਦਾ ਕੀਤੇ ਹੋਏ ਠੱਗ ਕਿ ਇੰਨੀ ਖੇਹ ਉਡਾ ਦੋ ਸੱਚ ਦਾ ਕਿਸੇ ਨੂੰ ਪਤਾ ਹੀ ਨਾ ਲੱਗੇ। ਇਹ ਗੰਗਾ ਜਮਨਾ ਦੀ ਵਿਚਾਰਧਾਰਾ ਹੈ, ਇਹ ਰਿਸ਼ੀਆਂ ਮੁਨੀਆਂ ਦੀ ਵਿਚਾਰਧਾਰਾ ਹੈ। ਖੇਹ ਉਡਾਉਣਾ, ਆਪਸ ਵਿੱਚ ਸਹਿਮਤ ਨਹੀਂ, ਵੇਦਾਂ ਤੋਂ ਥੱਲੇ ਲਾਉਣਾ, ਰਹਿਤ ਦੇ ਨਾਲ ਮਰਿਆਦਾ ਜੋੜ ਦੇਣੀ। ਮਰਿਆਦਾ ਮੈਨ ਮੇਡ ਹੁੰਦੀ ਹੈ, ਆਪਣੀ ਮਰਜ਼ੀ ਹੁੰਦੀ ਹੈ। ਜਿਹੜੀ ਆਪਣੀ ਮਰਜ਼ੀ ਤਿਆਗਣੀ ਸੀ ਸੈਂਟ ਪਰਸੈਂਟ, ਉਹ ਤਿਆਗੀ ਨਹੀਂ, ਥੋੜ੍ਹੀ ਜਿਹੀ ਤਿਆਗੀ, ਬਾਕੀ ਨਹੀਂ ਤਿਆਗੀ। ਇੰਨੀ ਕੁ ਤਿਆਗੀ ਕਿ Gurbani ਨੂੰ ਉੱਤੋਂ ਉੱਤੋਂ ਮੰਨ ਲਿਆ, ਕੁਛ ਚੰਗੀਆਂ ਸੌਖੀਆਂ ਸੌਖੀਆਂ ਗੱਲਾਂ ਮੰਨ ਲਈਆਂ। ਜਿੱਥੇ ਜਾ ਕੇ Gurbani ਛਡਾਉਂਦੀ ਹੈ ਨਾ, ਫਿਰ ਮਾਇਆ ਦਾ ਮੋਹ ਉੱਥੇ ਜਾ ਕੇ ਮੁੱਕਰ ਗਏ। ਨਾ ਛੱਡਣੀ ਹੈ ਮਾਇਆ, ਨਾ ਛੱਡ ਹੁੰਦਾ ਮੋਹ, ਨਾ ਛੱਡ ਹੁੰਦਾ ਸਵਾਰਥ, ਇਹ ਨਹੀਂ ਛੱਡ ਹੁੰਦਾ। ਉੱਥੇ ਆ ਕੇ ਮੁੱਕਰ ਗਏ। ਗਿਆਨ ਹੈ ਨਹੀਂ ਸੀ ਨਾਲੇ ਪਹਿਲਾਂ, ਗਿਆਨ ਲੈਣ ਤਾਂ ਵਿਸ਼ਾ ਹੀ ਨਹੀਂ ਸੀ ਸੰਤ ਬਣਨ ਤੋਂ। ਸੰਤ ਤਾਂ ਬਣਦੇ ਜੀ ਗਿਆਨ ਲੈਂਦੇ। ਉਹੀ ਗੱਲ ਇੱਥੇ ਆ ਕੇ ਅੜਿੱਕਾ ਬਣੀ ਹੋਈ ਆ ਕਬੀਰ ਨੂੰ। ਆ ਤਾਂ ਸੀਗਾ ਸਿਰਫ ਜਿਹੜਾ ਪਹਿਲਾਂ ਕੀਤਾ ਕੱਲ, ਉਹ ਰਹਾਉ ਦੀ ਪੰਕਤੀ ਹੈ, ਉਹ ਮਸਲਾ ਹੈ ਸ਼ਬਦ ਦਾ। ਅਸਲ 'ਚ ਗੱਲ ਹੈ ਕੀ? ਗੱਲ ਇਹ ਹੈ, ਮਸਲਾ ਕਿਉਂ ਲੀਜੈ ਗੜ ਬੰਕਾ ਪਾਈਆ। ਜਿਹੜਾ ਸਰੀਰ ਹੈ ਨਾ, ਇਹ ਗੜ ਇਹ ਮੈਂ ਬਣਾਇਆ ਸੀ ਆਪਣੇ ਵਾਸਤੇ, ਮੈਂ ਇਹਦੇ ਅੰਦਰ ਹਾਂ। ਹੁਣ ਜਿਹੜਾ ਮੇਰਾ ਦੂਆ ਰੂਪ ਹੈ ਉਹ ਵਰਤ ਹੋ ਸਕਦਾ ਸਰੀਰ ਨੂੰ। ਮੇਰੀ ਡਿਊਟੀ ਹੈਗੀ ਹੈ ਹਾਰਟ ਚਲਾਉਣ ਦੀ, ਇਹਨੂੰ ਜੀਵਨ, ਮੈਂ ਇਹਦਾ ਜੀਵਨ ਹਾਂ। ਜੱਗ, ਇਹ ਜੱਗ ਹੈ ਸਰੀਰ, ਇਹਦਾ ਜੀਵਨ ਮੈਂ ਹਾਂ। ਮੇਰੀ ਵਜ੍ਹਾ ਨਾਲ ਸਰੀਰ ਚੱਲਦਾ, ਪਰ ਮੈਂ ਬੋਲ ਨਹੀਂ ਸਕਦਾ। ਮੈਂ ਆਪਣੇ ਮਨ ਨੂੰ, ਬੁੱਧੀ ਨੂੰ ਸਲਾਹ ਦੇ ਸਕਦਾ। ਸੀਤਾ ਲక్ష్ਮਣ ਵਿਛੜੇ ਹੋਏ ਨੇ ਰਾਮਚੰਦਰ ਨੂੰ, ਰਾਮ ਤਾਂ ਘਟ ਵਿੱਚ ਬੋਲਦਾ, ਸਭੇ ਘਟ ਰਾਮ ਬੋਲਦਾ। ਘਟਾਂ ਦੇ ਵਿੱਚ ਅੰਦਰ ਹਿਰਦੇ ਤਾਂ ਰਾਮ ਹੀ ਬੋਲਦਾ ਸਭ ਦੇ। ਪਰ ਸੀਤਾ ਲక్ష్ਮਣ ਦੋਏ ਖੋਪੜੀ 'ਚ ਬੈਠੇ ਨੇ, ਬਾਹਰ ਨੇ, ਵਿਛੜੇ ਹੋਏ ਨੇ। ਇਹ ਤਿੰਨੇ ਮਿਲਣ ਤਾਂ ਗੱਲ ਬਣੇ।
ਤਿੰਨੇ ਮਿਲਣ, ਕੋਈ ਮਿਲਾਉਣ ਵਾਲਾ ਹੋਵੇ ਇਹਨਾਂ ਨੂੰ। ਇਹ ਆਪਣੇ ਘਟ ਚੋਂ ਨਿਕਲ ਕੇ ਸਰੀਰ 'ਚ ਤਾਂ ਵੜਨਾ ਜਾਣਦੇ ਸੀ, ਸਰੀਰ ਨੂੰ ਛੱਡ ਕੇ ਹਿਰਦੇ ਜਾਣਾ ਨਹੀਂ ਜਾਣਦੇ ਹੁਣ, ਕਿਉਂਕਿ ਅੱਖਾਂ ਨਾਲ ਬਾਹਰ ਨਿਕਲ ਗਏ, ਗਿਆਨ ਇੰਦਰੇ ਨੇ, ਕੰਨਾਂ ਨਾਲ ਬਾਹਰ ਜੁੜ ਗਏ, ਨੱਕ ਹੈ, ਮੂੰਹ ਹੈ, ਪੰਜੇ ਗਿਆਨ ਇੰਦਰਿਆਂ ਦੇ ਨਾਲ ਬਾਹਰ ਜੁੜ ਗਏ। ਐਸੇ ਮਾਇਆ 'ਚ ਬਾਹਰ ਜੁੜੇ, ਬਾਕੀ ਪਿੱਛੇ ਹੀ ਭੁੱਲ ਗਏ। ਐਸੇ ਪਰਦੇਸ ਆਏ, ਆਪਣਾ ਦੇਸ਼ ਹੀ ਭੁੱਲ ਗਏ।